ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਰੋਡ ਤੇ। ਸੋ ਕੈਮਰਾਮੈਨ ਨੂੰ ਕਹਾਂਗੇ ਇੱਕ ਵਾਰੀ ਜਿਹੜੀਆਂ ਰੋਡ ਦੀਆਂ ਤਸਵੀਰਾਂ ਦਿਖਾ ਦਿੱਤੀਆਂ। ਸੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮਹਾਂਪੁਰਖ ਸਮਰਪਿਤ ਸ਼ਹੀਦੀ ਦਿਹਾੜੇ ਨੂੰ ਲੈ ਕੇ ਕੁਝ ਨੌਜਵਾਨਾਂ ਦੇ ਵੱਲੋਂ ਛਬੀਲ ਲਗਾਈ ਗਈ ਹੈ। ਸੋ ਨੌਜਵਾਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕਿਹੜੇ ਪਿੰਡ ਦੇ ਨੇ ਤੇ ਕਿੱਥੇ ਜਿਹੜੀ ਹੈ ਛਬੀਲ ਲਗਾਈ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬਾਬਾ ਜੀ, ਕਿੱਥੇ ਜਿਹੜੀ ਹੈ, ਕਿਸ ਰੋਡ ਤੇ ਛਬੀਲ ਲਗਾਈ ਤੇ ਕਿਹੜੇ ਪਿੰਡ ਲਗਾਈ?
ਵਾਹਿਗੁਰੂ ਫਤਿਹ ਬਾਬਾ ਜੀ। ਇਹ ਪਿੰਡ ਮਾਨ ਜੇ ਬਾਬਾ ਜੀ, ਤਹਿਸੀਲ ਡੇਰਾ ਬਾਬਾ ਨਾਨਕ ਜੇ, ਕੋਰੀਡੋਰ ਦੇ ਸਾਹਮਣੇ ਪਿੰਡ ਆ, ਜਿਹੜਾ ਪਾਕਿਸਤਾਨ ਕਰਤਾਰਪੁਰ ਵਾਲਾ ਕੋਰੀਡੋਰ ਜੇ, ਉਹਦੇ ਉੱਤੇ ਸਾਲ ਦੇ ਸਾਲ ਹੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ ਛਬੀਲ ਲਗਾਈ ਜਾਂਦੀ ਹੈ।
ਇਹ ਪਿੰਡ ਦੇ ਸਹਿਯੋਗ ਨਾਲ ਲਾਈ ਗਈ ਤੇ ਜਾਂ ਇਹਨਾਂ ਦੇ ਵੀਰਾਂ ਵੱਲੋਂ?
ਹਾਂਜੀ ਹਾਂਜੀ ਭਾਜੀ, ਪਿੰਡ ਦੇ ਜਿੰਨੇ ਆਪਣੇ ਨੌਜਵਾਨ ਨੇ, ਪਿੰਡੋਂ ਉਗਰਾਹੀ ਨਹੀਂ ਕਰਦੇ ਆਪਾਂ, ਨੌਜਵਾਨ ਮੁੰਡੇ ਸੇਵਾ ਕਰਦੇ ਨੇ, ਕੁਝ ਬਾਹਰ ਦੇ ਜਿੰਨੇ ਮੁੰਡੇ ਸਾਡੇ ਬਾਹਰ ਗਏ ਨੇ, ਸਾਰੇ ਹੀ ਉਹ ਪੈਸੇ ਪਾਉਂਦੇ ਨੇ ਤੇ ਅਸੀਂ ਰਲ ਮਿਲ ਕੇ ਸੇਵਾ ਕਰੀਦੀ ਹੈ।
ਜਿਵੇਂ ਬਾਹਰ ਦੀਆਂ ਸਟੇਟਾਂ ਜਾਂ ਹੋਰ ਕੋਈ ਮੁਲਕ ਨੇ ਜਿਵੇਂ ਚੱਲਦੇ ਨੇ, ਬਾਹਰ ਜਿਵੇਂ ਕੋਈ ਬਾੜ ਆਉਂਦੀ ਜਾਂ ਕੁਝ ਹੁੰਦਾ ਵਾ, ਉੱਥੇ ਬੋਤਲਾਂ ਜਾਂ ਪਾਣੀ ਮਹਿੰਗਾ ਕਰ ਦਿੰਦੇ ਆ। ਸਾਡੇ ਪੰਜਾਬ ਦੇ ਵਿੱਚ ਜਿਹੜਾ ਲੰਗਰਾਂ ਦੀ ਜਿਹੜੀ ਪਹਿਲ ਦਿੱਤੀ ਜਾਂਦੀ, ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ, ਇਸ ਕਰਕੇ ਭਾਜੀ ਖਾਲਸਾ ਏਡ ਬਣੀ ਹੈ ਸਾਡੀ, ਉਹ ਹਰ ਥਾਂ ਪਹੁੰਚਦੀ ਆ। ਨਿੱਕੇ ਮੋਟੇ ਕਿਤੇ ਵੀ ਕੋਈ ਨਾ ਕੋਈ ਜਾਂ ਹੜ੍ਹ ਆਉਂਦੇ ਨੇ ਜਾਂ ਕੋਈ ਵੀ, ਕਰੋਨਾ ਵੇਲੇ ਵੀ ਬਹੁਤ ਸੇਵਾ ਕੀਤੀ ਖਾਲਸਾ ਏਡ ਨੇ। ਪਿੰਡਾਂ ਪਿੰਡਾਂ 'ਚੋਂ ਉਗਰਾਹੀਆਂ ਹੁੰਦੀਆਂ ਨੇ, ਸਾਰੇ ਪਿੰਡ ਦੇ ਨੌਜਵਾਨ ਪੈਸੇ ਪਾਉਂਦੇ ਨੇ। ਸਾਡੇ ਪਿੰਡੋਂ ਵੀ ਐਰਕਾ 5 ਲੱਖ ਰੁਪਈਆ ਇਕੱਠਾ ਕਰਕੇ ਸਾਰਿਆਂ ਵੀਰਾਂ ਨੇ ਤੇ ਆਪਾਂ ਉਦੋਂ ਭੇਜਿਆ ਸੀ ਹੜ੍ਹਾਂ ਵੇਲੇ, ਸਾਰਿਆਂ ਸੇਵਾ ਕੀਤੀ। ਮੁੰਡੇ ਨੌਕਰੀਆਂ ਕਰਦੇ, ਨੌਜਵਾਨ ਫੌਜੀ ਨੇ, ਕੁਝ ਬਾਹਰ ਨੇ, ਕੁਝ ਪੁਲਿਸ 'ਚ ਨੇ ਮੁੰਡੇ, ਸਰਵਿਸ 'ਚ ਕਰਦੇ ਨੇ ਬਹੁਤ ਮੁੰਡੇ ਸਾਡੇ ਪਿੰਡ ਦੇ। ਇਸ ਕਰਕੇ ਫਿਰ ਆਪਾਂ ਇਹ ਮੁੰਡੇ ਮੁੰਡੇ ਉਗਰਾਹੀ ਕਰਕੇ ਤੇ ਚਲੋ ਸੇਵਾ ਕਰ ਦਈਦੀ ਆ।
ਬਾਬਾ ਜੀ, ਇਹ ਚੀਜ਼ ਦਾ ਇਤਿਹਾਸ ਦੱਸ ਸਕਦੇ ਕਿੱਥੋਂ ਜਿਹੜੀ ਹੈ ਛਬੀਲ ਦੀ ਜਿਹੜੀ ਇਤਿਹਾਸ ਜਿਹੜਾ ਸਾਰਾ?
ਛਬੀਲ ਬਾਬਾ ਜੀ ਆਪਣੇ ਪੰਜਵੇਂ ਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਤੇ ਛਬੀਲ ਲਗਾਈ ਜਾਂਦੀ ਆ। ਉਹਨਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਸ਼ਹੀਦ ਕੀਤਾ ਗਿਆ ਸੀ, ਤੱਤੀ ਤਵੀ ਤੇ ਬਹਾ ਕੇ ਤੇ ਉੱਤੇ ਰੇਤ ਪਾਈ ਗਈ ਸੀ। ਫਿਰ ਇਸ ਕਰਕੇ ਸਾਡੇ ਸਿੰਘ ਮਤਲਬ ਸੰਗਤਾਂ ਨੂੰ ਛਕਾਉਂਦੇ ਨੇ ਵੀ ਗਰਮੀ ਬਹੁਤ ਜ਼ਿਆਦਾ ਹੋਣ ਕਰਕੇ, ਇਸ ਕਰਕੇ ਛਬੀਲ ਲਗਾਈ ਜਾਂਦੀ ਠੰਡੇ ਜਲ। ਕੁਛ ਕੁ ਥਾਂ ਲੰਗਰ ਦੀ ਵੀ ਸੇਵਾ ਹੁੰਦੀ ਆ, ਪਰ ਜ਼ਿਆਦਾਤਰ ਛਬੀਲ ਦੀ ਹੁੰਦੀ ਆ, ਮਿੱਠੇ ਪਾਣੀ ਦੀ ਸੇਵਾ।
ਮਤਲਬ ਹਰ ਸਾਲ ਜਿਹੜੀ ਆ ਲੋਕਾਂ ਦੇ ਵੱਲੋਂ ਜਿਹੜੀ ਵੱਧ ਤੋਂ ਵੱਧ ਲਗਾਈ ਜਾਂਦੀ ਹੈ। ਇਸ ਸਾਲ ਵੀ ਜਿਹੜੀ ਛਬੀਲਾਂ ਕਾਫੀ ਮੇਰੇ ਖਿਆਲ ਨਾਲ ਲੱਗੀਆਂ।
ਹਾਂਜੀ ਹਾਂਜੀ, ਬਹੁਤ ਬਹੁਤ, ਹੁਣ ਤੇ ਬੜੀ ਕਿਰਪਾ ਮਾਲਕ ਦੀ, ਥਾਂ ਥਾਂ ਤੇ ਅੱਡੇ ਅੱਡੇ ਤੇ ਸੇਵਾ ਹੁੰਦੀ ਆ। ਅਜੇ ਆ 2 ਮਹੀਨੇ ਚੱਲਦਾ ਰਹਿਣਾ ਕੰਮ, ਸ਼ਹੀਦੀ ਦਿਹਾੜਿਆਂ ਤੋਂ ਬਾਅਦ ਚ ਵੀ 2 ਮਹੀਨੇ ਚੱਲਦਾ ਰਹਿਣਾ ਕੰਮ ਛਬੀਲਾਂ ਦਾ ਭਾਜੀ। ਬਹੁਤ ਵਧੀਆ ਪਿੰਡਾਂ 'ਚ ਮੁੰਡੇ ਨੌਜਵਾਨ ਗਾਂਹ, ਚਲੋ ਨੈੱਟ ਤੇ ਵੇਖੀਦਾ ਮੁੰਡੇ ਨਸ਼ਿਆਂ 'ਚ, ਪਰ ਨਹੀਂ, ਇਹ ਮੁੰਡੇ ਸਾਡੇ ਜਿਹੜੇ ਸੇਵਾ ਵੀ ਬੜੀ ਕਰਦੇ ਆ, ਇਕੱਲੇ ਨਸ਼ੇ ਨਹੀਂ ਕਰਦੇ। ਨਸ਼ੇ ਕਰਦੇ ਨੇ ਹੋਰ ਹੋਣਗੇ, ਪਰ ਜਿਹੜੇ ਮੁੰਡੇ ਸੇਵਾ ਕਰਦੇ ਨੇ ਉਹ ਫਿਰ ਖੁੱਲ੍ਹੇ ਦਿਲ ਹੀ ਸੇਵਾ ਕਰਦੇ ਨੇ।
ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਨੌਜਵਾਨ ਇੱਥੇ ਜਿਹੜੇ ਹੈਗੇ ਨੇ ਕੁਝ ਜਿਹੜੇ ਅਜੇ ਵੀ ਭਟਕੇ ਨੇ, ਉਹਨਾਂ ਨੂੰ ਕੀ ਮੈਸੇਜ?
ਹਾਂਜੀ ਹਾਂਜੀ, ਮੈਸੇਜ ਇਹੋ ਹੀ ਆ ਵੀ ਪਿੰਡਾਂ ਦੇ ਵਿੱਚ ਯੂਥ ਨੂੰ ਅੱਗੇ ਕਰੋ ਕਿ ਨਹੀਂ, ਨਵੇਂ ਲਿਆਓ ਯੂਥ, ਪਿੰਡ ਰੁੱਖ ਲਾਓ, ਸ਼ਹੀਦੀ ਦਿਹਾੜਿਆਂ ਤੇ ਰੁੱਖ ਲਾਓ, ਨਵੇਂ ਸਾਲ ਤੇ ਰੁੱਖ ਲਾਓ, ਛਬੀਲਾਂ ਲਾਓ, ਲੰਗਰ ਲਾਓ, ਪੈਸੇ ਨੌਜਵਾਨ ਮੁੰਡੇ ਇਕੱਠੇ ਕਰਕੇ ਛਬੀਲਾਂ ਲਾਓ, ਲੰਗਰ ਲਾਓ ਸੰਗਤਾਂ ਲਈ। ਗੁਰਦੁਆਰਾ ਲਾਉਣੀ ਗੁਰਦੁਆਰਿਆਂ 'ਚ ਲਾਓ, ਸੜਕਾਂ ਤੇ ਲਾਉਣੀ ਸੜਕਾਂ ਤੇ ਲਾਓ।
40-45 ਡਿਗਰੀ ਜਿਹੜੀ ਹੋ ਚੁੱਕੀ, ਤੁਸੀਂ ਦੇਖ ਸਕਦੇ ਹੋ।
ਹਾਂਜੀ, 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 ਬਹੁਤ ਜ਼ਿਆਦਾ।
ਕੀ ਮੈਸੇਜ ਜਿਹੜਾ ਦੇਣਾ ਤੁਸੀਂ ਗਾਂਹ ਤੋਂ ਜਿਹੜਾ ਨੌਜਵਾਨ ਨੂੰ ਇਹ ਉਪਰਾਲਾ ਕੀ ਕਰਨਾ ਚਾਹੀਦਾ ਵੀ ਜਿਹੜਾ ਵਾਤਾਵਰਨ ਵਿੱਚ ਥੋੜ੍ਹੀ
ਗਰਮੀ ਭਾਜੀ ਕੰਟਰੋਲ ਕਰਨ ਦਾ ਇੱਕੋ ਹੀ ਤੁਹਾਨੂੰ ਪਤਾ ਹੀ ਹੱਲ ਆ, ਰੁੱਖ ਲਗਾਓ ਵੱਧ ਤੋਂ ਵੱਧ। ਅਸੀਂ ਵੀ ਐਰਕਾਂ 200 ਬੂਟਾ ਲਾਇਆ ਸੀ ਪਿੰਡ, ਆ ਮਤਲਬ ਨਵੇਂ ਸਾਲ ਤੋਂ ਬਾਅਦ ਚ। ਇਸ ਕਰਕੇ ਭਾਜੀ ਅਸੀਂ ਵੀ ਰੁੱਖ ਹਰ ਸਾਲ ਲਗਾਈਦੇ ਆ। ਆਹ ਰੁੱਖ ਇੱਥੋਂ ਲੈ ਕੇ ਉਹ ਤੱਕ, ਪਰ ਕੁਝ ਕੁ ਲੋਕ ਜਿੱਦਾਂ ਅੱਗਾਂ ਲਗਾਉਂਦੇ ਲੋਕ, ਉਹਦੇ ਕਰਕੇ ਰੁੱਖ ਸੜ ਵੀ ਜਾਂਦੇ ਨੇ। ਇਹ ਕਰਕੇ ਸਾਲ ਦੇ ਸਾਲ ਭਾਜੀ ਲਾਈਦੇ, ਸੇਵਾ ਮੁੰਡੇ ਕਰਦੇ।
ਸੋ ਇਹ ਸਨ ਕੁਝ ਪਿੰਡ ਦੇ ਨੌਜਵਾਨ ਜਿਨ੍ਹਾਂ ਦੇ ਵੱਲੋਂ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ।